ਜੀ, ਜਿਵੇਂ ਕਿ ਸਾਨੂੰ ਸਭ ਨੂੰ ਪਤਾ ਕਿ ਅੱਜ ਸਾਡੇ ਇਸ ਗੋਕਲ ਨਗਰ ਸਕੂਲ ਦੇ ਵਿਹੜੇ 'ਚ ਰੌਣਕਾਂ ਲੱਗੀਆਂ ਹੋਈਆਂ ਜੀ, ਕਿਉਂਕਿ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਅੱਜ ਉਚੇਚੇ ਤੌਰ ਤੇ ਇਸ ਸਕੂਲ ਦੇ ਵਿਹੜੇ 'ਚ ਆ ਰਹੇ ਨੇ। ਸੋ ਬੜਾ ਚਾਅ ਹੈ ਜੀ ਬੱਚਿਆਂ ਨੂੰ ਵੀ, ਟੀਚਰ ਸਾਹਿਬਾਨ ਨੂੰ ਵੀ, ਸਾਡੇ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ, ਔਰ ਬਖੂਬ ਪ੍ਰਬੰਧ ਹੋਏ ਨੇ ਜੀ ਸਾਰੇ ਆਸੇ-ਪਾਸੇ ਤੋਂ ਪਤਵੰਤੇ ਵੀ, ਹੋਰ ਸ਼ਹਿਰੀ ਲੋਕ ਜਿਹੜੇ ਆ ਉਹ ਵੀ ਅੱਜ ਇਸ ਰੌਣਕ ਦੇ ਵਿੱਚ ਹਿੱਸਾ ਪਾ ਰਹੇ ਨੇ। ਸੋ ਸਾਰਿਆਂ ਦਾ ਦਿਲੋਂ ਸਵਾਗਤ, ਜੀ ਆਇਆਂ।
ਮਾਨਯੋਗ ਸਾਡੇ ਐਜੂਕੇਸ਼ਨ ਮਿਨਿਸਟਰ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ, ਜਿਹੜੇ ਕਿ ਅੱਜ ਛੱਬੀ ਜਨਵਰੀ ਦੇ ਪ੍ਰੋਗਰਾਮ ਤੇ, ਜ਼ਿਲ੍ਹਾ ਪ੍ਰੋਗਰਾਮ ਦੇ ਨਾਲ ਨਾਲ ਸਾਡੇ ਲਈ ਬੜੇ ਫਖਰ ਦੀ ਗੱਲ ਹੈ ਕਿ ਇਹ ਸਕੂਲ ਦਾ ਜਿਹੜਾ ਸ਼ੁਭ ਸ਼ੁਭ ਸ਼ੁਰੂਆਤ ਹੈ, ਐਜੂਕੇਸ਼ਨ ਮਿਨਿਸਟਰ ਸਾਹਿਬ ਦੇ ਹੱਥੋਂ ਹੋਈ ਹੈ। ਪਹਿਲਾਂ ਤਾਂ ਮੈਂ ਸਾਰੇ ਹੀ, ਖਾਸ ਤੌਰ ਤੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ ਜੀ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ, ਏਡੀਸੀ ਸਾਹਿਬ ਦਾ, ਐਸਐਸਪੀ ਹੁਸ਼ਿਆਰਪੁਰ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਬਹੁਤ ਅੱਛਾ ਪ੍ਰੋਗਰਾਮ ਸੀਗਾ ਛੱਬੀ ਜਨਵਰੀ ਦਾ। ਉਹਦੇ ਨਾਲ ਨਾਲ ਸਾਨੂੰ ਅੱਜ ਬੜਾ ਅੱਛਾ ਮੌਕਾ ਮਿਲਿਆ। ਜਿਹੜਾ ਸਕੂਲ ਸੀਗਾ, ਬੜਾ ਜ਼ਰੂਰੀ ਸੀ ਇਸ ਇਲਾਕੇ ਦੇ ਵਿੱਚ, ਕਿਉਂਕਿ ਇਸ ਇਲਾਕੇ 'ਚ ਕੋਈ ਨੇੜੇ ਸਾਨੂੰ ਸਰਕਾਰੀ ਸਕੂਲ ਵੀ ਨਹੀਂ ਸੀ ਪਹਿਲਾਂ। ਸੋ ਮੈਂ ਕਲਗੀਧਰ ਸਾਹਿਬ, ਅਹ ਜਿਹਦੀ ਪ੍ਰਬੰਧਕ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਇਸ ਬੀੜੇ ਨੂੰ ਚੱਕਿਆ ਸੀ। ਬੜੇ ਲੰਬੇ ਅਰਸੇ ਤੋਂ ਫਾਈਟ ਕਰਦੇ ਪਏ ਸੀ, ਲੇਕਿਨ ਤਕਰੀਬਨ ਪਿਛਲੇ ਦਸ ਸਾਲ ਤੋਂ ਲਗਾਤਾਰ ਫਾਈਟ ਕਰ ਰਹੇ ਸੀ। ਸਾਡੀ ਸਰਕਾਰ ਆਉਣ ਤੇ ਮੈਂ ਖਾਸ ਤੌਰ ਤੇ ਇਲਾਕੇ ਦੇ ਨਿਵਾਸੀ ਔਰ ਸਾਡੇ ਪਾਰਟੀ ਦੇ ਬਹੁਤ ਹੀ ਪਤਵੰਤੇ ਔਰ ਇਥੋਂ ਸਾਡੇ ਲੀਡਰ ਵੀ ਆ ਗੋਪੀ ਜੀ ਔਰ ਮੈਡਮ ਮਨਜੋਤ ਜੀ, ਮੈਂ ਇਹਨਾਂ ਨੇ ਇਹਨਾਂ ਨੇ ਸਾਰੇ ਨੇ ਲਿਆ ਕੇ ਬੀੜਾ ਚੱਕਿਆ ਵੀ ਅਸੀਂ ਇਸ ਜਗ੍ਹਾ ਨੂੰ ਜਿਹੜਾ ਹੈਗਾ ਨਾਮ ਜਿਹੜਾ ਹੈ ਅਹ ਗੁਰਦੁਆਰਾ ਸਾਹਿਬ ਦੇ ਨਾਂ ਤੇ ਕਰਾ ਕੇ ਅਸੀਂ ਇੱਥੇ ਇੱਕ ਸਕੂਲ ਬਣਾਉਣਾ ਚਾਹੁੰਦੇ ਹਾਂ ਬਹੁਤ ਅੱਛਾ। ਮੇਰੇ ਮਿੱਤਰ ਜਤਿੰਦਰ ਸੂਦ ਜੀ ਬੈਠੇ ਆ, ਇਹਨਾਂ ਦੀ ਪਰਿਵਾਰਿਕ ਜਗ੍ਹਾ ਸੀਗੀ ਨਾਲ ਲੱਗਦੀ ਇਹਨਾਂ ਦੇ ਪਿਤਾ ਜੀ ਦੇ ਨਾਂ ਦੇ ਉੱਤੇ, ਅਵਿਨਾਸ਼ ਸੂਦ ਜੀ ਨੂੰ ਮੈਂ ਯਾਦ ਕਰਦਾ, ਸ਼ਹਿਰ ਦੀ ਬਹੁਤ ਬੜੀ ਪਰਸਨੈਲਿਟੀ ਸੀ ਔਰ ਪੱਤਰਕਾਰਤਾ ਦੇ ਵਿੱਚ ਉਹਨਾਂ ਦਾ ਵਿਸ਼ੇਸ਼ ਸਥਾਨ ਸੀ ਸਾਰ- ਸਾਰਿਆਂ ਦੇ ਵਿੱਚ।
ਥੋੜਾ ਜਿਹਾ ਕਈ ਵਾਰੀ ਪਰਿਵਾਰ ਨੂੰ ਲੱਗਦਾ ਜਦੋਂ ਨਾਲ ਨਹੀਂ ਲਿਆ, ਪਰ ਮੇਰੇ ਮਿੱਤਰ ਵੀ ਆ, ਮੇਰੇ ਹਮ ਉਮਰ ਵੀ ਆ, ਇਹਨਾਂ ਨੇ ਫਿਰ ਇਸ ਗੱਲ ਨੂੰ ਸਮਝਿਆ, ਇਹਨਾਂ ਨੇ ਸਹਿਯੋਗ ਕੀਤਾ ਮੈਂ ਕਹਿ ਸਕਦਾ। ਔਰ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ ਔਰ ਮਾਨਯੋਗ ਮੰਤਰੀ ਜੀ ਦੇ ਸਹਿਯੋਗ ਨਾਲ ਇਹ ਹੋਣਾ ਸੀਗਾ, ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ ਦਾ ਵਿੱਚ ਮੇਨ ਰੋਲ ਸੀਗਾ। ਸੋ ਮੈਂ ਵਿਸ਼ੇਸ਼ ਧੰਨਵਾਦ ਕਰਦਾ ਜਿੰਨੀ ਸਾਰੀ ਟੀਮ ਹੈ, ਇਲਾਕੇ ਦੇ ਕੌਂਸਲਰ ਸਾਹਿਬ ਵੀ ਮੌਜੂਦ ਹੈ, ਮੈਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧਕ ਕਮੇਟੀ ਦਾ, ਇਹਨਾਂ ਨੇ ਲਗਾਤਾਰ ਫਾਈਟ ਕੀਤੀ ਇਸ ਜਗ੍ਹਾ ਤੇ। ਇਹਨਾਂ ਨੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ, ਕਿਉਂਕਿ ਬੜਾ ਵਿਸ਼ੇਸ਼ ਕੰਮ ਸੀਗਾ ਇਲਾਕੇ ਦੇ ਵਿੱਚ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਅਹ ਮਾਨਯੋਗ ਮੰਤਰੀ ਜੀ ਹੁਣ ਗੱਲ ਕਰੂਗਾ। ਸਾਡੇ ਅਹ ਜ਼ਿਲ੍ਹੇ ਦੇ ਐਜੂਕੇਸ਼ਨ ਅਫਸਰ ਸਾਹਿਬਾਨ ਸਾਰੇ ਮੌਜੂਦ ਹੈ, ਰਸਤਾ ਅਰੋੜਾ ਜੀ ਔਰ ਸਾਰੇ ਡੀਓ ਸਾਹਿਬ ਵੀ ਮੌਜੂਦ ਹੈ। ਬਾਕੀ ਹਾਂਜੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਟਾਈਮ ਕਾਫੀ ਹੋ ਗਿਆ, ਇਸ ਕਰਕੇ ਮੈਂ ਸਿੱਧਾ ਮਾਈਕ ਫੜਿਆ। ਔਰ ਅ, ਬਾਕੀ ਜਿਹੜਾ ਹੈਗਾ ਅ, ਜਿਹੜਾ ਹੈ ਮਾਨਯੋਗ ਅ, ਮੰਤਰੀ ਜੀ ਤੁਹਾਡੇ ਨਾਲ ਗੱਲ ਕਰਦੇ ਆ। ਸੋ ਮੈਂ ਵਿਸ਼ੇਸ਼ ਧੰਨਵਾਦ ਮੰਤਰੀ ਜੀ ਦਾ ਵੀ ਕਰਦਾ ਕਿ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ।
ਹੁਸ਼ਿਆਰਪੁਰ ਦੇ ਗੋਕਲ ਨਗਰ ਦੇ ਸਾਰੇ ਹੀ ਵਾਸੀ, ਸਾਰੇ ਬਜ਼ੁਰਗ, ਮਾਤਾਵਾਂ, ਭੈਣਾਂ, ਸਿੱਖਿਆ ਵਿਭਾਗ ਦੇ ਸਾਰੇ ਸਾਡੇ ਟੀਚਰਸ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰੇ ਇੱਥੇ ਬੈਠੀ ਹੈ, ਡੀਸੀ ਸਾਹਿਬ, ਐਸਐਸਪੀ ਸਾਹਿਬ, ਏਡੀਸੀ ਸਾਹਿਬ, ਆਪ ਸਭ ਦਾ ਦਿਲੋਂ ਧੰਨਵਾਦ ਕਿ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਇੰਨਾ ਪਿਆਰ, ਇੰਨਾ ਮਾਣ, ਇੰਨਾ ਸਤਿਕਾਰ ਦਿੱਤਾ। ਤੇ ਸਭ ਤੋਂ ਪਹਿਲਾਂ ਆਪ ਸਭ ਨੂੰ ਅੱਜ ਦੇ ਪਰਬ ਦੀਆਂ, ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਇਸ ਸ਼ੁਭ ਅਵਸਰ ਤੇ ਇਸ ਸਕੂਲ ਦਾ ਉਦਘਾਟਨ ਹੋਇਆ। ਮੈਨੂੰ ਯਾਦ ਹੈ, ਜਦੋਂ ਮੈਂ ਸਿੱਖਿਆ ਮੰਤਰੀ ਬਣਿਆ, ਉਦੋਂ ਹੀ ਮੈਨੂੰ ਇਸ ਮੁਹੱਲੇ ਦੇ ਜਿਹੜਾ ਗੁਰੂ ਘਰ ਆ, ਉਸ ਦੀ ਕਮੇਟੀ ਨੇ ਅਪਰੋਚ ਕੀਤਾ ਕਿ ਅਸੀਂ ਸਕੂਲ ਬਣਾ ਕੇ ਦੇਣਾ ਚਾਹੁੰਦੇ ਹਾਂ, ਪਰ ਸਾਡੇ ਤੋਂ ਨਾ ਤਾਂ ਕੋਈ ਜਗ੍ਹਾ ਲੈ ਰਿਹਾ ਤੇ ਨਾ ਸਾਡਾ ਕੋਈ ਐਫਰਟਸ ਕਰ ਰਿਹਾ। ਤੇ ਵੱਖ-ਵੱਖ ਸਟੇਜਿਸ ਦੇ ਥਰੂ ਹੋ ਕੇ ਤੇ ਜਿਸ ਜਿਸ ਸ਼ਖਸ ਨੇ ਵੀ ਇਹਦੇ ਵਿੱਚ ਯੋਗਦਾਨ ਪਾਇਆ ਹੋਵੇ, ਚਾਹੇ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਡੀਸੀ ਸਾਹਿਬ ਹੈ, ਜਾਂ ਮੈਨੂੰ ਪਤਾ ਹੈ ਕਿ ਮੇਰੇ ਆਫੀਸਰਸ ਹੈੱਡ ਆਫਿਸ ਦੇ ਵਿੱਚ ਉਹ ਲਗਾਤਾਰ ਮੇਰੇ ਨਾਲ ਸੰਪਰਕ ਸੀਗੇ, ਉਹਨੇ ਵੀ ਬਹੁਤ ਮਿਹਨਤ ਕੀਤੀ ਹੈ ਤੇ ਆਪ ਸਭ ਨੇ ਇੱਕ ਬਹੁਤ ਚੰਗਾ ਕੰਮ ਕੀਤਾ। ਤੇ ਮੈਂ ਖਾਸ ਕਰਕੇ ਗੁਰਦੁਆਰਾ ਕਮੇਟੀ ਨੂੰ ਵਧਾਈ ਦਊਂਗਾ ਕਿ ਅਸਲੀ ਗੁਰੂ ਦਾ ਲੰਗਰ ਵਿੱਦਿਆ ਜੀ। ਤੁਸੀਂ ਇੱਕ ਜਿਹੜਾ ਸਭ ਤੋਂ ਸ਼ੁਭ ਕੰਮ ਕੀਤਾ, ਅਗਰ ਸਾਡੇ ਸਾਰੇ ਧਾਰਮਿਕ ਸਥਾਨ, ਸਾਡੇ ਸਾਰੇ ਗੁਰੂ ਘਰ, ਮੰਦਰ ਇਹ ਤਾਂ ਇਹ ਮਿੱਥ ਲੈਣ ਕਿ ਅਸੀਂ ਸਿੱਖਿਆ ਲਈ ਕੰਮ ਕਰਨਾ, ਤਾਂ ਮੈਨੂੰ ਲੱਗਦਾ ਹੈ ਕਿ ਕੋਈ ਵੀ ਬੱਚਾ ਬਿਨਾਂ ਵਿੱਦਿਆ ਤੋਂ ਨਹੀਂ ਰਹੂਗਾ ਤੇ ਜਦੋਂ ਵਿੱਦਿਆ ਮਿਲ ਗਈ ਤਾਂ ਆਪਣੇ ਆਪ ਉਹ ਭੁੱਖਾ ਨਹੀਂ ਰਹਿ ਸਕਦਾ, ਉਸ ਦੀ ਜੂਨ ਬਦਲ ਜਾਊਗੀ। ਅ, ਵਿੱਦਿਆ ਤੇ ਸਿੱਖਿਆ ਦੇ ਵਿੱਚ ਇੰਨਾ ਤਾਕਤ ਹੈ। ਮੈਂ ਦਿਲੋਂ ਧੰਨਵਾਦ ਕਰਦਾ ਜੀ ਅ, ਵਿਧਾਨ ਸਭਾ ਦੇ ਵਿੱਚ ਮੇਰੇ ਸਾਥੀ Bram Shanker Jimpa ਜੀ ਦਾ, ਇਹਨਾਂ ਦੀ ਦੇਣ ਹੈ ਅੱਜ ਦਾ ਇਹ ਦਿਨ। ਇਹ ਸਕੂਲ ਇਹ ਸਮੇਂ-ਸਮੇਂ ਉੱਤੇ ਮੈਨੂੰ ਯਾਦ ਕਰਾਉਂਦੇ ਰਹਿੰਦੇ ਸੀ, ਕੋਲ ਆ ਕੇ ਬੈਠ ਜਾਂਦੇ ਸੀ ਕਿ ਆਪਾਂ ਇਹ ਕੰਮ ਕਰਾ ਕੇ ਦੇਣਾ। ਤੇ ਨਾਲ ਹੀ ਖਾਸ ਤੌਰ ਤੇ ਧੰਨਵਾਦ ਹੈ ਸੂਦ ਸਾਹਿਬ ਦਾ। ਅੱਜ ਅਸੀਂ ਉਹਨਾਂ ਦੇ ਪਿਤਾ ਜੀ ਨੂੰ ਵੀ ਯਾਦ ਕਰਦੇ ਹਾਂ ਤੇ ਉਹਨੇ ਬਹੁਤ ਵੱਡਾ ਦਿਲ ਦਿਖਾਇਆ। ਨਹੀਂ ਕੀ ਹੁੰਦਾ ਕਿ ਲਗਭਗ ਇੱਦਾਂ ਦੇ ਸੌ ਤੋਂ ਉੱਤੇ ਸਕੂਲ ਹੈ ਸਾਡੇ ਵਿਭਾਗ ਦੇ ਕੋਲ ਜੋ ਸਿਰਫ ਡਿਸਪਿਊਟ ਕਰਕੇ ਅੱਜ ਕਿਸੇ ਧਰਮਸ਼ਾਲਾ ਜਾਂ ਗੁਰਦੁਆਰੇ ਜਾਂ ਮੰਦਿਰ ਚੱਲ ਰਹੇ,
ਬੋਲੇ ਸੋ ਨਿਹਾਲ।
ਸਿਰਫ ਲਿਟੀਗੇਸ਼ਨ 'ਚ ਫਸੇ ਹੋਏ ਨੇ। ਤੁਸੀਂ ਵੱਡਾ ਦਿਲ ਦਿਖਾਇਆ, ਤੁਸੀਂ ਠੀਕ ਆਪਣੇ ਪਿਤਾ ਜੀ ਦੇ ਰਾਹ ਦੇ ਉੱਤੇ ਚੱਲਦੇ ਹੋਏ ਤੁਸੀਂ ਵੱਡਾ ਦਿਲ ਦਿਖਾ ਕੇ ਇਸ ਪੂਰੀ ਮੁਹਿੰਮ ਦੇ ਵਿੱਚ ਹਿੱਸਾ ਪਾਇਆ। ਮੈਂ ਉਹਨਾਂ ਨੂੰ ਵੀ ਯਾਦ ਕਰਦਾ ਤੇ ਆਪ ਜੀ ਦਾ ਵੀ ਦਿਲੋਂ ਧੰਨਵਾਦ ਕਰਦਾ। ਮੈਨੂੰ ਦੱਸਿਆ ਗਿਆ ਕਿ ਇਹ ਸਕੂਲ ਉੱਨੀ ਸੌ ਇਕਹੱਤਰ ਦੇ ਵਿੱਚ ਬਣਿਆ ਸੀਗਾ ਤੇ ਇਹ ਇੱਕ ਪ੍ਰੋਬਲਮ ਹੈ, ਪੂਰੇ ਸ਼ਹਿਰਾਂ ਦੇ ਵਿੱਚ ਹੀ ਪ੍ਰੋਬਲਮ ਹੈ, ਇਕੱਲੇ ਤੁਹਾਡੇ ਨਹੀਂ। ਜਿੰਨੇ ਵੀ ਸ਼ਹਿਰ ਜਿੱਥੇ ਪਹਿਲਾਂ ਸਕੂਲ ਛੋਟੇ ਸੀ, ਆਬਾਦੀ ਘੱਟ ਸੀ, ਅੱਜ ਤੁਸੀਂ ਕੋਈ ਵੀ ਸ਼ਹਿਰ ਦੇ ਸਕੂਲ ਦੇਖ ਲਓ, ਜਲੰਧਰ, ਲੁਧਿਆਣਾ, ਉਹਦੇ ਵਿੱਚ ਬੱਚਿਆਂ ਦੀ ਗਿਣਤੀ ਬਹੁਤ ਬਹੁਤੀ ਹੋ ਗਈ ਹੈ, ਚਾਰ ਚਾਰ ਪੰਜ ਪੰਜ ਸੌ ਹੋ ਗਈ ਹੈ, ਪਰ ਜ਼ਮੀਨ ਹੈ ਨਹੀਂ। ਪਿੰਡਾਂ ਦੇ ਵਿੱਚ ਤਾਂ ਇਹ ਦਿੱਕਤ ਨਹੀਂ ਆਉਂਦੀ, ਪਿੰਡਾਂ ਦੇ ਵਿੱਚ ਕੋਈ ਸ਼ਾਮਲਾਟ ਜਾਂ ਪਹਿਲਾਂ ਹੀ ਸਕੂਲ ਵੱਡੇ ਸੀ, ਪਰ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਦਿੱਕਤ ਬਹੁਤ ਵੱਡੀ ਆ ਹੈ। ਮੈਂ ਇੱਦਾਂ ਦੇ ਕਈ ਸਕੂਲ ਦੇਖੇ ਨੇ ਜਿੱਥੇ ਹੁਣ ਅਗਰ ਅਸੀਂ ਚਾਹ ਕੇ ਵੀ ਕਮਰਾ ਬਣਾਉਣਾ ਚਾਹੀਏ ਤਾਂ ਉੱਥੇ ਜਗ੍ਹਾ ਹੀ ਹੈ ਨਹੀਂ ਕਿ ਤੁਸੀਂ ਨਵੀਂ ਉਸਾਰੀ ਕਰ ਸਕੋ, ਨਵਾਂ ਕਮਰਾ, ਨਵਾਂ ਬਿਲਡਿੰਗ ਬਣਾ ਸਕੋ, ਕਿਸੇ ਤਰੀਕੇ ਦੀ ਕੋਈ ਐਕਸਟੈਂਸ਼ਨ ਕਰ ਸਕੋ। ਤਾਂ ਉੱਥੇ ਤੁਸੀਂ ਆਪਣੇ ਆਪ ਇਸ ਪ੍ਰੋਬਲਮ ਦਾ ਹੱਲ ਲੱਭਿਆ, ਵਿਭਾਗ ਦੀ ਮਦਦ ਕੀਤੀ ਹੈ। ਮੈਂ ਆਪ ਦਾ ਦਿਲੋਂ ਧੰਨਵਾਦ ਕਰ ਰਿਹਾ ਤੇ ਇਸ ਕਾਰਜ ਨੂੰ ਪੂਰਨ ਕਰਨ ਲਈ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਮੈਂਬਰ ਸਾਹਿਬਾਨਾਂ ਦਾ, ਵਿਸ਼ੇਸ਼ ਤੌਰ ਤੇ ਕਮੇਟੀ ਦੇ ਪ੍ਰਧਾਨ ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਹਰਵਿੰਦਰ ਸਿੰਘ ਗੋਪੀ ਜੀ ਦਾ ਯੋਗਦਾਨ ਰਿਹਾ ਤੇ ਸਭ ਦਾ ਜਿਨ ਜਿਨ ਵੀ ਯੋਗਦਾਨ ਪਾਇਆ। ਤੇ ਮੇਰੀ ਟੀਚਰਸ ਨੂੰ ਬੇਨਤੀ ਹੈ, ਤੁਹਾਨੂੰ ਨਵੀਂ ਬਿਲਡਿੰਗ ਮਿਲੀ ਹੈ, ਤੁਸੀਂ ਹੋਰ ਰੂਹ ਦੇ ਨਾਲ ਜਿਹੜਾ ਬੱਚਿਆਂ ਨੂੰ ਪੜ੍ਹਾਉਣਾ ਤੇ ਖੂਬ ਸਿੱਖਿਆ ਵਿਭਾਗ ਦਾ, ਪੰਜਾਬ ਸਰਕਾਰ ਦਾ ਨਾਮ ਰੋਸ਼ਨ ਕਰਨਾ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ।